12ਵਾਂ ਸਵਾਲ ਸੀਗਾ ਸੰਦੀਪ ਸਿੰਘ ਜੀ ਦਾ ਲਹਿਰੇ ਤੋਂ, ਜੇ ਟੈਂਪਰੇਚਰ ਵੱਧ ਜਾਵੇ ਤਾਂ ਕੀ ਫੋਗਰ ਲਾ ਸਕਦੇ ਹਾਂ? ਲਾ ਸਕਦੇ ਹਾਂ ਜੀ ਫੋਗਰ, ਕੋਈ ਦਿੱਕਤ ਨਹੀਂ, ਪਰ ਟਾਈਮਰ ਜ਼ਰੂਰ ਲੱਗਿਆ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਉਹ ਲਗਾਤਾਰ ਹੀ ਚੱਲੇ ਰਹਿਣ ਤੇ ਤੁਹਾਡੇ ਫਾਰਮ ਦੇ ਵਿੱਚ ਸਿੱਲ ਹੋ ਜਾਵੇ। ਸਿੱਲ ਤੋਂ ਬਚਣਾ ਆਪਾਂ ਨੇ ਹਰੇਕ ਹਾਲਤ 'ਚ ਪੋਲਟਰੀ 'ਚ। ਅੱਛਾ, ਜਿਹੜੇ ਆਪਾਂ ਇਹ ਫੋਗਰ ਲਾਉਣੇ ਆ, ਇਹ ਆਪਾਂ ਨੇ ਸਿਰਫ ਖੁਸ਼ਕ ਮਹੀਨਿਆਂ 'ਚ ਲਾਉਣੇ ਨੇ। ਜਦੋਂ ਬਰਸਾਤ ਸ਼ੁਰੂ ਹੋ ਗਈ, ਜਿਵੇਂ ਹੁਣ ਅਪ੍ਰੈਲ ਚੱਲਦਾ, ਅਪ੍ਰੈਲ ਤੇ ਮਈ 'ਚ ਆਪਾਂ ਲਾ ਸਕਦੇ ਹਾਂ। ਜੂਨ 'ਚ ਬਰਸਾਤ ਸ਼ੁਰੂ ਹੋ ਜਾਂਦੀ ਹੈ, ਉਸ ਟਾਈਮ ਫੋਗਰ ਲਾਉਣ ਦੀ ਲੋੜ ਨਹੀਂ। ਅਗਲਾ ਸਵਾਲ ਸੀਗਾ, ਸਰਦੀ 'ਚ ਬਰਡ ਨੂੰ ਹੀਟ ਦੇਣੀ ਜ਼ਰੂਰੀ ਹੈ? ਗੁਰਪ੍ਰੀਤ ਸਿੰਘ ਜੀ ਸੰਗਰੂਰ ਦਾ ਸਵਾਲ ਹੈ ਇਹ। ਜਦੋਂ ਆਂਡੇ ਦੇ ਰਹੀ ਹੁੰਦੀ ਹੈ ਮੁਰਗੀ ਆਪਣੇ ਕੋਲ ਸਰਦੀ 'ਚ, ਤਾਂ ਉਹ ਲਗਾਤਾਰ ਆਂਡਾ ਦਵੇ, ਬ੍ਰੇਕ ਨਾ ਪਾਵੇ, ਇਸ ਲਈ ਉਹਨੂੰ ਮਾਹੌਲ ਇਹੋ ਜਿਹਾ ਦੇਣਾ ਪੈਂਦਾ ਜਿਹਦੇ 'ਚ ਉਹ ਪੂਰੀ ਕੰਫਰਟੇਬਲ ਰਹੇ। ਜੇ ਬਹੁਤ ਜ਼ਿਆਦਾ ਠੰਡ ਆ ਤਾਂ ਤੁਸੀਂ ਭੱਠੀ ਲਾ ਦਿਓ ਰਾਤ ਨੂੰ, ਤਕਰੀਬਨ ਜਦੋਂ ਜ਼ਿਆਦਾ ਠੰਡ ਹੁੰਦੀ ਆ, ਤਕਰੀਬਨ 10 ਕੁ ਵਜੇ ਤੋਂ ਜੇ ਤੁਹਾਡੀ ਭੱਠੀ ਚੱਲ ਪਵੇ ਤਾਂ ਤੁਹਾਡੀ ਜਿਹੜੀ ਮੁਰਗੀ ਆ ਉਹ ਬਹੁਤ ਲੰਮਾ ਟਾਈਮ ਆਂਡਾ ਦਊਗੀ, ਉਹ ਸਟ੍ਰੈਸ 'ਚ ਨਹੀਂ ਜਾਣੀ। ਜਦੋਂ ਸਟ੍ਰੈਸ 'ਚ ਨਹੀਂ ਜਾਂਦੀ ਤਾਂ ਆਂਡੇ ਲਗਾਤਾਰ ਵੱਧਦੇ ਰਹਿਣਗੇ। 14ਵਾਂ ਸਵਾਲ, ਅਪ੍ਰੈਲ ਮਈ ਮਹੀਨੇ ਟਾਟ ਪੱਲੀ ਜਾਂ ਤਰਪਾਲ ਕੀ ਲਾਇਆ ਜਾਵੇ? ਚਰਨਜੀਤ ਜੀ ਪੁੱਛਦੇ ਨੇ ਮਾਨਸਾ ਤੋਂ। ਦੋਵੇਂ ਲਾਉਣੇ ਜ਼ਰੂਰੀ ਨੇ ਜੀ, ਇਹ ਕਿਸੇ ਇੱਕ ਚੀਜ਼ ਨਾਲ ਨਹੀਂ ਸਰ ਸਕਦਾ। ਲਾਉਣੇ ਕਿਵੇਂ ਨੇ? ਇੱਕ ਦੋਸਤ ਨੇ ਮੈਨੂੰ 2-3 ਦਿਨ ਪਹਿਲਾਂ ਵੀ ਪੁੱਛਿਆ ਸੀਗਾ ਵੀ ਇਹ ਲਾਉਣੇ ਕਿਵੇਂ ਨੇ। ਇਹ ਮੈਂ ਤੁਹਾਨੂੰ ਡਿਟੇਲ 'ਚ ਥੋੜ੍ਹਾ ਜਿਹਾ ਦੱਸਦਾ। ਦੇਖੋ, ਜਿਹੜਾ ਇਹ ਲੱਗਿਆ ਹੋਇਆ ਪਿਕਚਰ 'ਚ ਤੁਸੀਂ ਦੇਖ ਰਹੇ ਹੋ, ਇਹ ਤਰਪਾਲ ਵਾਲੀ ਪੱਲੀ ਲੱਗੀ ਹੋਈ ਹੈ। ਇਹ ਐਵੇਂ ਹੀ ਬੰਨ੍ਹੀ ਜਾਂਦੀ ਹੈ ਜਿਗ ਜੈਗ ਕਰਕੇ। ਇਹ ਥੋੜ੍ਹੀ ਜਿਹੀ ਸਿੱਧੀ ਬੰਨ੍ਹੀ ਹੋਈ ਆ, ਅਦਰਵਾਈਜ਼ ਇਹ ਕਿਵੇਂ ਬੰਨ੍ਹੀ ਜਾਂਦੀ ਹੈ? ਇੱਥੋਂ ਰੱਸੀ ਗਈ ਇੱਥੇ, ਇੱਥੋਂ ਟੇਢੀ ਚਲੀ ਗਈ, ਉਸ ਤੋਂ ਬਾਅਦ ਫੇਰ ਸਿੱਧੀ ਲੈ ਆਂਦੀ ਨੀਚੇ, ਫੇਰ ਟੇਢੀ ਚਲੀ ਗਈ, ਫੇਰ ਐਵੇਂ ਲੈ ਆਂਦੀ, ਫੇਰ ਟੇਢੀ, ਐਵੇਂ ਇਸ ਤਰ੍ਹਾਂ ਜਿਗ ਜੈਗ ਕਰਕੇ ਇਹਦੇ ਤੇ ਰੱਸੀ ਪਾਈ ਜਾਂਦੀ ਹੈ। ਇਹ ਨਾ ਤਾਂ ਉੱਪਰ ਤੋਂ ਬੰਨ੍ਹੀ ਹੋਈ ਹੁੰਦੀ ਹੈ, ਨਾ ਨੀਚੇ ਬੰਨ੍ਹੀ ਹੋਈ ਹੁੰਦੀ ਹੈ। ਇਹ ਰੱਸੀ ਤੇ ਜਾਲੀ ਦੇ ਵਿਚਾਲੇ ਘੁੱਟੀ ਹੋਈ ਹੁੰਦੀ ਹੈ। ਜਦੋਂ ਆਪਾਂ ਇਹਨੂੰ ਡਾਊਨ ਕਰਨਾ ਆ ਤਾਂ ਇਹ ਉੱਪਰ ਤੋਂ ਥੱਲੇ ਵੱਲ ਨੂੰ ਕਰਨਾ ਹੈ, ਨੀਚੇ ਆ ਕੇ ਇਹ ਇਕੱਠੀ ਹੋ ਜਾਊ ਜਿਹੜੀ ਤਰਪਾਲ ਆ। ਜਿਹੜੀ ਦੂਜੀ ਬੋਰੀ ਹੁੰਦੀ ਆ, ਜਿਹਨੂੰ ਆਪਾਂ ਜੂਟ ਦੀ ਬੋਰੀ ਕਹਿ ਦਿੰਦੇ ਆ, ਉਹ ਉੱਪਰੋਂ ਫਿਕਸ ਹੁੰਦੀ ਹੈ। ਜਿਹੜੀ ਪੱਲੀ ਆ ਤਰਪਾਲ ਵਾਲੀ, ਇਹ ਦੋਨੇ ਪਾਸਿਓਂ ਕਿਤੋਂ ਵੀ ਫਿਕਸ ਨਹੀਂ ਹੁੰਦੀ, ਸਿਰਫ ਰੱਸੀ ਨਾਲ ਟਾਈਟ ਕੀਤੀ ਹੁੰਦੀ ਆ ਜਾਲੀ ਤੇ ਰੱਸੀ ਦੇ ਵਿਚਕਾਰ। ਜਿਹੜੀ ਜੂਟ ਦੀ ਆ ਟਾਟ ਪੱਲੀ, ਇਹ ਉੱਪਰੋਂ ਫਿਕਸ ਹੁੰਦੀ ਆ, ਥੱਲੋਂ ਇਹ ਖੁੱਲ੍ਹੀ ਛੱਡੀ ਹੁੰਦੀ ਹੈ। ਇਹਦੇ 'ਚ ਉੱਪਰਲੇ ਪਾਸੇ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਨੇਫਾ ਬਣਾ ਕੇ ਇਹਦੇ ਵਿੱਚ ਦੀ ਗਲੀਆਂ ਵਾਲਾ ਪਾਈਪ ਕੱਢਿਆ ਹੋਇਆ ਹੁੰਦਾ। ਉਹ ਪਾਈਪ ਇੱਕ ਪਾਸੇ ਟੂਟੀ ਨਾਲ ਜੜਿਆ ਜਾਂਦਾ।
ਉਹ ਜਦੋਂ ਆਪਾਂ ਟੂਟੀ ਖੋਲ੍ਹਦੇ ਹਾਂ ਤਾਂ ਇਹ ਸਾਰੀ ਪੱਲੀ ਜਿਹੜੀ ਟਾਟ ਪੱਲੀ ਹੈ, ਇਹ ਗਿੱਲੀ ਹੋ ਜਾਂਦੀ ਹੈ। ਇੱਕ ਤਰੀਕੇ ਨਾਲ ਇਹ ਕੂਲਰ ਦਾ ਕੰਮ ਕਰਦੀ ਹੈ। ਹੁਣ ਤੁਸੀਂ ਇਹਦੇ 'ਚ ਨੀਚੇ ਨਿਗਾਹ ਮਾਰੋ ਪਿਕਚਰ 'ਚ, ਆਹ ਇੱਕ ਥੱਲੇ ਤਰਪਾਲ ਦਿਖ ਰਹੀ ਹੈ, ਇਹ ਵਾਲੀ ਹੈ। ਬਾਹਰਲੇ ਪਾਸੇ ਟਾਟ ਪੱਲੀ, ਉਸ ਤੋਂ ਅੰਦਰ ਤਰਪਾਲ। ਤਰਪਾਲ ਥੱਲੇ ਕਰਕੇ ਛੱਡ ਦਿੱਤੀ ਜਾਂਦੀ ਹੈ। ਜਦੋਂ ਕੋਈ ਵੀ ਐਮਰਜੈਂਸੀ ਹੁੰਦੀ ਹੈ, ਮੰਨ ਲਓ ਹਨੇਰੀ ਆ ਗਈ, ਤਾਂ ਇਹਨੂੰ ਪੱਲੀ ਨੂੰ ਥੋੜ੍ਹਾ ਜਿਹਾ ਉੱਪਰ ਚੱਕੋ ਤੇ ਇਹਨੂੰ ਤਾਹਾਂ ਤਰਪਾਲ ਨੂੰ ਉੱਪਰ ਚੜ੍ਹਾ ਦਿਓ, ਅੰਦਰ ਕੋਈ ਹਵਾ ਨਹੀਂ ਜਾਊਗੀ, ਇਹ ਬਾਹਰਲੇ ਪਾਸੇ ਰਹਿ ਜਾਊਗੀ। ਅੰਦਰਲੇ ਪਾਸੇ ਤਰਪਾਲ ਲੱਗੂਗੀ, ਬਾਹਰਲੇ ਪਾਸੇ ਟਾਟ ਪੱਲੀ ਲੱਗੂਗੀ। ਤਰਪਾਲ ਦੋਨੇ ਪਾਸਿਓਂ ਕਿਸੇ ਚੀਜ਼ ਨਾਲ ਵੀ ਬੰਨ੍ਹੀ ਨਹੀਂ ਹੁੰਦੀ ਤੇ ਜਿਹੜੀ ਟਾਟ ਪੱਲੀ ਹੁੰਦੀ ਹੈ ਇਹ ਉੱਪਰੋਂ ਫਿਕਸ ਕੀਤੀ ਹੁੰਦੀ ਹੈ, ਥੱਲੋਂ ਖੁੱਲ੍ਹੀ ਹੁੰਦੀ ਹੈ। ਇਸ ਤਰ੍ਹਾਂ ਇਹ ਦੋਨੇ ਇਕੱਠੀਆਂ ਲੱਗਦੀਆਂ ਨੇ ਗਰਮੀ ਦੇ ਟਾਈਮ 'ਚ। ਦੂਜੇ ਪਾਸੇ ਐਗਜ਼ਾਸਟ ਫੈਨ ਲਾ ਸਕਦੇ ਹਾਂ ਆਪਾਂ, ਉਹਦੇ ਨਾਲ ਹਵਾ ਖਿੱਚੂਗਾ ਤਾਂ ਠੰਡੀ ਹਵਾ ਅੰਦਰ ਜਾਊ। ਤਕਰੀਬਨ ਅਪ੍ਰੈਲ ਤੇ ਮਈ 2 ਮਹੀਨਿਆਂ 'ਚ ਇਹ ਕੰਮ ਆਉਂਦਾ।